ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਅਗਰ ਤੁਸੀਂ ਖੁਸ਼ ਰਹੋਗੇ ਤਾਂ ਤੁਹਾਡੇ ਕੋਲ ਸੁੱਖ ਹੋਣਗੇ ਤੇ ਅਗਰ ਤੁਸੀਂ ਦੁਖੀ ਰਹੋਗੇ ਤਾਂ ਤੁਹਾਡੇ ਕੋਲ ਹਮੇਸ਼ਾ ਦੁੱਖ ਹੀ ਹੋਣਗੇ, ਕਿਉਂਕਿ ਕੁਦਰਤ ਦਾ ਵੀ ਇੱਕ ਨਿਯਮ ਹੈ ਕਿ ਜਿਵੇਂ ਦੇ ਅਸੀਂ ਸੋਚਦੇ ਹਾਂ ਉਵੇਂ ਦੀਆਂ ਹੀ ਚੀਜ਼ਾਂ ਸਾਡੇ ਨਾਲ ਹੋਣ ਲੱਗ ਜਾਂਦੀਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ BS Dhillon. ਅੱਜ ਇੱਕ ਬੜੀ ਛੋਟੀ ਜੀ ਪੁਰਾਣੇ ਜ਼ਮਾਨੇ ਦੀ ਕਹਾਣੀ ਹੈ। ਇੱਕ ਰਾਜਾ ਹੁੰਦਾ ਸੀ ਜਿਸ ਦੀ ਕੋਈ ਔਲਾਦ ਨਹੀਂ ਸੀ, ਜਿਸ ਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੋ ਰਹੀ ਸੀ। ਬਹੁਤ ਟਰਾਈ ਕੀਤੀ ਪਰ ਹਰ ਵਾਰ ਉਸ ਨੂੰ ਬਸ ਨਿਰਾਸ਼ਾ ਹੀ ਹੱਥ ਲੱਗੀ। ਇੱਕ ਵਾਰ ਕਿਸੇ ਸਿਆਣੇ ਬੰਦੇ ਨੇ ਉਸ ਨੂੰ ਇੱਕ ਸਲਾਹ ਦਿੱਤੀ ਕਿ ਤੁਸੀਂ ਐਵੇਂ ਕਰੋ ਕਿ ਆਪਣੇ ਹੀ ਨਗਰ ਦੇ ਵਿੱਚੋਂ ਕਿਸੇ ਇੱਕ ਛੋਟੇ ਬੱਚੇ ਦੀ ਬਲੀ ਚੜਾ ਦਿਓ, ਉਸ ਨਾਲ ਤੁਹਾਨੂੰ ਪੁੱਤਰ ਦੀ ਪ੍ਰਾਪਤੀ ਵੀ ਹੋ ਜਾਵੇਗੀ। ਰਾਜੇ ਨੂੰ ਆਹ ਗੱਲ ਬਹੁਤ ਪਸੰਦ ਆਈ। ਰਾਜੇ ਨੇ ਉਸ ਬੰਦੇ ਨੂੰ ਕਿਹਾ ਕਿ ਆਪਾਂ ਐਵੇਂ ਦਾ ਹੀ ਕੁਝ ਕਰ ਲੈਂਦੇ ਵਾਂ, ਕਿਉਂਕਿ ਹੁਣ ਤੱਕ ਮੈਂ ਸਭ ਕੁਝ ਕਰ ਲਿਆ ਪਰ ਪੁੱਤਰ ਦੀ ਪ੍ਰਾਪਤੀ ਵਾਲੀ ਗੱਲ ਨਹੀਂ ਬਣੀ। ਰਾਜੇ ਨੇ ਆਪਣੇ ਨਗਰ ਦੇ ਵਿੱਚ ਅਨਾਉਂਸਮੈਂਟ ਕਰਵਾ ਦਿੱਤੀ, ਮੁਨਿਆਦੀ ਕਰਵਾ ਦਿੱਤੀ ਕਿ ਅਗਰ ਕੋਈ ਵੀ ਆਪਣੇ ਪਰਿਵਾਰ ਵਿੱਚੋਂ ਆਪਣੇ ਇੱਕ ਛੋਟੇ ਬੱਚੇ ਨੂੰ ਰਾਜੇ ਨੂੰ ਦੇ ਦੇਵੇ, ਰਾਜੇ ਵੱਲੋਂ ਉਸ ਦੀ ਬਲੀ ਚੜਾਈ ਜਾਊਗੀ ਤੇ ਜਿਸ ਵੀ ਪਰਿਵਾਰ ਵਿੱਚੋਂ ਬੱਚਾ ਆਊਗਾ ਉਸ ਨੂੰ ਬਹੁਤ ਸਾਰਾ ਪੈਸਾ ਦਿੱਤਾ ਜਾਊਗਾ। ਉਸ ਨਗਰ ਦੇ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ ਹੁੰਦਾ ਸੀ ਜਿਸ ਵਿੱਚ ਬਹੁਤ ਬੱਚੇ ਸੀ। ਉਸ ਪਰਿਵਾਰ ਦਾ ਇੱਕ ਛੋਟਾ ਜਿਹਾ ਬੱਚਾ ਸੀ ਜੋ ਸਭ ਭੈਣ ਭਰਾਵਾਂ ਵਿੱਚੋਂ ਛੋਟਾ ਸੀ, ਜੋ ਮੰਦਰ ਵਿੱਚ ਰੋਜ਼ ਜਾਂਦਾ ਹੁੰਦਾ ਸੀ ਤੇ ਉਸ ਪਰਮਾਤਮਾ ਨੂੰ ਹਮੇਸ਼ਾ ਯਾਦ ਕਰਦਾ ਹੁੰਦਾ ਸੀ। ਉਹ ਆਪਣੇ ਘਰ ਦਾ ਕੋਈ ਵੀ ਕੰਮ ਨਹੀਂ ਸੀ ਕਰਦਾ, ਬਸ ਉਸ ਪਰਮਾਤਮਾ ਦੀ ਭਗਤੀ ਕਰਦਾ ਰਹਿੰਦਾ ਸੀ। ਉਸ ਪਰਿਵਾਰ ਦੇ ਆਗੂ ਨੂੰ ਲੱਗਾ ਕਿ ਆਪਣੇ ਪਰਿਵਾਰ ਵਿੱਚ ਵੈਸੇ ਵੀ ਬਹੁਤ ਬੱਚੇ ਨੇ, ਕਿਉਂ ਨਾ ਆਪਾਂ ਆਪਣੇ ਛੋਟੇ ਬੱਚੇ ਨੂੰ ਰਾਜੇ ਨੂੰ ਬਲੀ ਵਾਸਤੇ ਦੇ ਦਿੰਨੇ ਵਾਂ। ਇਸ ਕਾਰਨ ਆਪਣੇ ਕੋਲ ਵਾਧੂ ਪੈਸਾ ਆ ਜਾਊਗਾ, ਨਾਲੇ ਆਪਣੇ ਦਿਨ ਵੀ ਸੌਖੇ ਹੋ ਜਾਣਗੇ। ਆਪਾਂ ਨੂੰ ਕਿਹੜਾ ਕੋਈ ਫਰਕ ਪੈਣਾ ਵਾ, ਕਿਉਂਕਿ ਵੈਸੇ ਵੀ ਆ ਬੱਚਾ ਆਪਣੇ ਕਿਸੇ ਵੀ ਕੰਮ ਦਾ ਨਹੀਂਗਾ। ਹੁਣ ਉਸ ਪਰਿਵਾਰ ਦੇ ਆਗੂ ਨੇ ਉਸ ਬੱਚੇ ਨੂੰ ਰਾਜੇ ਨੂੰ ਬਲੀ ਦੇਣ ਦੇ ਲਈ ਦੇ ਦਿੱਤਾ। ਰਾਜੇ ਨੇ ਵੀ ਖੁਸ਼ ਹੋ ਕੇ ਉਸ ਪਰਿਵਾਰ ਨੂੰ ਆਪਣੀ ਤਰਫ ਤੋਂ ਬਹੁਤ ਸਾਰਾ ਪੈਸਾ ਦੇ ਦਿੱਤਾ। ਉਹ ਪਰਿਵਾਰ ਬਹੁਤ ਖੁਸ਼ ਹੋ ਗਿਆ ਪੈਸਾ ਲੈ ਕੇ, ਕਿਉਂਕਿ ਹੁਣ ਉਹਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੋ ਜਾਣੀਆਂ ਸੀ। ਹੁਣ ਉਹ ਤਰੀਕ ਵੀ ਆ ਗਈ ਜਿਸ ਦਿਨ ਉਸ ਬੱਚੇ ਦੀ ਬਲੀ ਚੜਾਉਣੀ ਸੀ। ਰਾਜਾ ਦੇ ਮੰਤਰੀਆਂ ਤੇ ਸਲਾਹਕਾਰਾਂ ਨੇ ਸਾਰੀ ਤਿਆਰੀ ਕਰ ਲਈ। ਰਾਜੇ ਦਾ ਵੇਟ ਹੋ ਰਿਹਾ ਸੀ। ਰਾਜਾ ਵੀ ਆ ਗਿਆ, ਬਲੀ ਚੜਾਉਣ ਦੀ ਪੂਰੀ ਤਿਆਰੀ ਸੀ। ਲੇਕਿਨ ਰਾਜੇ ਨੇ ਬੱਚੇ ਨੂੰ ਕਿਹਾ, ਬੇਟਾ ਤੇਰੀ ਕੋਈ ਆਖਰੀ ਇੱਛਾ ਹੋਵੇ ਤਾਂ ਦੱਸ। ਉਸ ਬੱਚੇ ਨੇ ਕਿਹਾ, ਹਾਂ ਮੇਰੀ ਆਖਰੀ ਇੱਛਾ ਹੈ ਕਿ ਮੈਨੂੰ ਨਾ ਇੱਕ ਤੁਸੀਂ ਮਿੱਟੀ ਦਾ ਢੇਰ ਲਿਆ ਕੇ ਦਿਓ, ਮੈਨੂੰ ਮਿੱਟੀ ਚਾਹੀਦੀ ਹੈ। ਹੁਣ ਮਿੱਟੀ ਮੰਗਵਾਈ ਗਈ। ਉਸ ਬੱਚੇ ਨੇ ਫਟਾਫਟ ਚਾਰ ਛੋਟੇ-ਛੋਟੇ ਮਿੱਟੀ ਦੇ ਘਰ ਬਣਾ ਦਿੱਤੇ। ਉਸ ਤੋਂ ਬਾਅਦ ਉਸ ਬੱਚੇ ਨੇ ਪਹਿਲੇ ਨੰਬਰ ਵਾਲੇ ਮਕਾਨ ਨੂੰ ਢਾਹ ਦਿੱਤਾ, ਫਿਰ ਦੂਜਾ ਬਣਿਆ ਮਕਾਨ ਉਸ ਨੂੰ ਵੀ ਢਾਹ ਦਿੱਤਾ ਤੇ ਫਿਰ ਜੋ ਤੀਜਾ ਘਰ ਬਣਿਆ ਸੀ ਉਸ ਨੂੰ ਵੀ ਢਾਹ ਦਿੱਤਾ ਤੇ ਚੌਥੇ ਦੇ ਕੋਲ ਹੱਥ ਜੋੜ ਕੇ ਬੈਠ ਗਿਆ ਤੇ ਅੱਖਾਂ ਬੰਦ ਕਰਕੇ ਅਰਦਾਸ ਕੀਤੀ ਤੇ ਹੁਣ ਉਹ ਰਾਜੇ ਦੇ ਕੋਲ ਗਿਆ ਤੇ ਕਹਿਣ ਲੱਗਾ ਕਿ ਤੁਸੀਂ ਮੇਰੀ ਬਲੀ ਚੜ੍ਹਾ ਦਿਓ, ਮੈਂ ਹੁਣ ਬਿਲਕੁਲ ਤਿਆਰ ਹਾਂ ਬਲੀ ਦੇਣ ਵਾਸਤੇ, ਜੋ ਵੀ ਤੁਸੀਂ ਕਰਨਾ ਹੈ ਤੁਸੀਂ ਹੁਣ ਕਰ ਸਕਦੇ ਹੋ। ਰਾਜਾ ਇਹ ਸਭ ਸੁਣ ਕੇ ਦੇਖ ਕੇ ਬੜਾ ਹੀ ਡਰ ਗਿਆ। ਉਹ ਸਾਰੇ ਮੰਤਰੀ ਡਰ ਗਏ, ਸਲਾਹਕਾਰ ਵੀ ਡਰ ਗਏ ਕਿ ਕੀ ਪਤਾ ਇਹਨੇ ਕੀ ਕਰ ਦਿੱਤਾ ਵਾ, ਇਹਨੇ ਕਿਹੜੀ ਵਿੱਦਿਆ ਲਾਈ ਹੈ। ਰਾਜੇ ਨੇ ਉਸ ਬੱਚੇ ਨੂੰ ਪੁੱਛਿਆ, ਤੂੰ ਕੀ ਕੀਤਾ ਏ ਮੈਨੂੰ ਦੱਸ। ਉਸ ਬੱਚੇ ਨੇ ਕਿਹਾ, ਮੈਂ ਕੁਝ ਨਹੀਂ ਕੀਤਾ, ਮੈਂ ਬਸ 4 ਘਰ ਬਣਾਏ ਸੀ, ਉਹਨਾਂ ਵਿੱਚੋਂ ਤਿੰਨਾਂ ਨੂੰ ਮੈਂ ਢਾਹ ਦਿੱਤਾ, ਬਸ ਇੱਕ ਨੂੰ ਰਹਿਣ ਦਿੱਤਾ। ਰਾਜਾ ਇੰਨਾ ਡਰ ਗਿਆ ਤੇ ਕਹਿਣ ਲੱਗਾ ਕਿ ਤੂੰ ਕੀ ਚਾਹੁੰਦਾ ਵਾਂ ਕਿ ਮੇਰਾ ਸਰਵਨਾਸ਼ ਹੋ ਜਾਏ, ਤੇਰੀ ਬਲੀ ਤੋਂ ਬਾਅਦ ਮੈਂ ਵੀ ਖਤਮ ਹੋ ਜਾਵਾਂ? ਉਹ ਬੱਚਾ ਅੱਗੋਂ ਕਹਿੰਦਾ, ਨਹੀਂ ਨਹੀਂ ਰਾਜਾ ਸਾਹਿਬ, ਮੈਂ ਕਿਸੇ ਦਾ ਬੁਰਾ ਨਹੀਂ ਚਾਹੁੰਦਾ। ਇਹ ਜੋ 3 ਘਰ ਮੈਂ ਢਾਏ ਨੇ ਨਾ, ਪਹਿਲਾਂ ਮੇਰੇ ਮਾਂ-ਬਾਪ ਦਾ ਸੀ, ਉਹਨਾਂ ਦੀ ਜ਼ਿੰਮੇਵਾਰੀ ਸੀ ਮੈਨੂੰ ਬਚਾਉਣ ਦੀ, ਲੇਕਿਨ ਉਹਨਾਂ ਨੇ ਤਾਂ ਪੈਸਿਆਂ ਦੇ ਲਈ ਮੈਨੂੰ ਤੁਹਾਡੇ ਦੇ ਕੋਲ ਵੇਚ ਦਿੱਤਾ, ਇਸ ਲਈ ਮੈਂ ਪਹਿਲਾ ਘਰ ਢਾਹ ਦਿੱਤਾ। ਤੇ ਦੂਜਾ ਘਰ ਮੇਰੇ ਸਗੇ ਸੰਬੰਧੀਆਂ ਦਾ ਸੀ, ਮੇਰੇ ਰਿਸ਼ਤੇਦਾਰਾਂ ਦਾ ਸੀ, ਉਹਨਾਂ ਦੀ ਵੀ ਜ਼ਿੰਮੇਵਾਰੀ ਸੀ ਕਿ ਮੇਰੇ ਮਾਂ-ਬਾਪ ਨੂੰ ਸਮਝਾਉਂਦੇ ਕਿ ਮੈਨੂੰ ਨਾ ਵੇਚਣ, ਲੇਕਿਨ ਉਹਨਾਂ ਨੇ ਵੀ ਕਿਸੇ ਨੂੰ ਕੁਝ ਨਹੀਂ ਕਿਹਾ, ਇਸ ਲਈ ਮੈਂ ਉਹਨਾਂ ਦਾ ਵੀ ਘਰ ਢਾਹ ਦਿੱਤਾ। ਤੇ ਤੀਜਾ ਮਕਾਨ ਤੁਹਾਡਾ ਸੀ ਰਾਜਾ ਸਾਹਿਬ, ਤੁਹਾਡਾ ਤੇ ਸਭ ਤੋਂ ਵੱਡਾ ਫਰਜ਼ ਸੀ ਆਪਣੀ ਪ੍ਰਜਾ ਦੀ ਰੱਖਿਆ ਕਰਨਾ, ਪਰ ਤੁਸੀਂ ਤਾਂ ਮੇਰੀ ਬਲੀ ਚੜਾਉਣਾ ਚਾਹੁੰਦੇ ਹੋ, ਇਸ ਲਈ ਮੈਂ ਤੁਹਾਡਾ ਵੀ ਘਰ ਢਾਹ ਦਿੱਤਾ। ਪਰ ਚੌਥਾ ਘਰ ਜੋ ਹੈ ਨਾ, ਉਹ ਮੇਰਾ ਮੰਦਿਰ ਹੈ, ਉਹ ਮੇਰੇ ਪ੍ਰਮਾਤਮਾ ਦਾ ਘਰ ਵਾ। ਹੁਣ ਬਸ ਉਹਨਾਂ ਕੋਲ ਹੀ ਮੇਰੀ ਉਮੀਦ ਬਚੀ ਹੈ। ਉਹਨਾਂ ਨੂੰ ਮੈਂ ਹੱਥ ਜੋੜ ਕੇ ਅਰਦਾਸ ਕੀਤੀ ਵਾ ਕਿ ਜੋ ਹੁਣ ਹੋਵੇਗਾ ਤੁਸੀਂ ਵੇਖ ਲੈਣਾ, ਬਸ ਹੁਣ ਤੁਸੀਂ ਹੀ ਮੇਰੇ ਰਾਖੇ ਹੋ। ਇਹ ਸਭ ਉਸ ਬੱਚੇ ਦੀਆਂ ਗੱਲਾਂ ਸੁਣ ਕੇ ਰਾਜਾ ਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਸ ਨੂੰ ਮਹਿਸੂਸ ਹੋਇਆ ਕਿ ਐਵੇਂ ਨਾ ਹੋਵੇ ਕਿ ਮੈਂ ਅਗਰ ਇਸ ਬੱਚੇ ਨੂੰ ਵੀ ਬਲੀ ਚੜਾ ਦੇਵਾਂ ਤੇ ਫਿਰ ਵੀ ਜੇ ਮੇਰੇ ਪੁੱਤਰ ਨਾ ਹੋਇਆ ਤੇ ਮੈਂ ਕੀ ਕਰੂੰਗਾ। ਹੁਣ ਰਾਜੇ ਨੇ ਉਸ ਬੱਚੇ ਨੂੰ ਆਪਣਾ ਪੁੱਤ ਮੰਨ ਕੇ ਆਪਣਾ ਉੱਤਰਾਧਿਕਾਰੀ ਘੋਸ਼ਿਤ ਕਰ ਦਿੱਤਾ ਤੇ ਪੂਰੇ ਨਗਰ ਦੇ ਵਿੱਚ ਮੁਨਿਆਦੀ ਕਰਵਾ ਦਿੱਤੀ ਕਿ ਅਗਲੇ ਰਾਜਾ ਮਿਲ ਗਏ ਨੇ। ਦੋਸਤੋ, ਇਹ ਛੋਟੀ ਜੀ ਕਹਾਣੀ ਜਿਸ ਦਾ ਸਾਰ ਸਾਨੂੰ ਇਹ ਸਮਝਾਉਂਦਾ ਵਾ ਕਿ ਅਗਰ ਆਪਾਂ ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਸੱਚੀ ਨੀਅਤ ਦੇ ਨਾਲ ਚਲੇ ਗਏ ਤੇ ਉਹ ਆਪਣਾ ਕਦੀ ਵੀ ਬੁਰਾ ਨਹੀਂ ਕਰਦਾ, ਉਹ ਆਪਣਾ ਕਦੀ ਵੀ ਸਾਥ ਨਹੀਂ ਛੱਡਦਾ, ਉਹ ਆਪਣਾ ਕਦੀ ਵੀ ਨੁਕਸਾਨ ਨਹੀਂ ਹੋਣ ਦਿੰਦਾ। ਜਿੱਥੇ ਸਭ ਸਗੇ ਸੰਬੰਧੀ ਸਾਥ ਛੱਡ ਜਾਣ, ਉੱਥੇ ਉਹ ਪ੍ਰਮਾਤਮਾ ਸਾਡਾ ਸਾਥ ਹਮੇਸ਼ਾ ਦਿੰਦਾ ਏ। ਇਸ ਕਰਕੇ ਆਓ ਉਸ ਪ੍ਰਮਾਤਮਾ ਤੇ ਭਰੋਸਾ ਰੱਖ ਕੇ ਆਪਣੇ ਜੀਵਨ ਦਾ ਆਨੰਦ ਮਾਣੀਏ। ਦੋਸਤੋ, ਅਗਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਣਾ। ਦੋਸਤੋ, ਮਿਲਦੇ ਹਾਂ ਜਲਦੀ ਹੀ ਅਗਲੀ ਕਹਾਣੀ ਲੈ ਕੇ, ਤਦ ਤੱਕ ਲਈ ਧੰਨਵਾਦ।